ਜਦੋਂ ਉਹਨਾਂ ਦੀਆਂ ਬਸਤੀਆਂ ਦੇ ਵਿੱਚ ਕੋਈ ਸਾਧਨ ਲੈ ਜਾਂਦਾ ਸੀ, ਉਹ ਚਾਲੀ ਚਾਲੀ ਪੰਜਾਹ ਪੰਜਾਹ ਬੰਦੇ ਇੱਕ ਟਰਾਲੀ ਨੂੰ ਟੁੱਟ ਕੇ ਪੈ ਜਾਂਦੇ ਸੀ। ਟਰਾਲੀ ਦੇ ਉੱਤੇ ਤਾਂ ਬੰਦੇ ਪੰਜ ਸੱਤ ਹੀ ਹੁੰਦੇ ਨੇ ਤੇ ਉਹ ਜ਼ਬਰਦਸਤੀ ਟਰਾਲੀਆਂ ਦੇ ਉੱਤੋਂ ਸਮਾਨ ਜਿਹੜਾ ਸੀਗਾ ਉਹ ਖੋਹ ਲੈਂਦੇ ਸੀ। ਉਹ ਕੁਛ ਸਾਡੇ ਨਾਲ ਵੀ ਹੋਇਆ। ਤੇ ਕੁਛ ਤਾਂ ਅਸੀਂ ਨਾ ਬਈ ਐਂ ਦੇਖਿਆ ਵੀ ਚਾਰ ਵਾਲੀਆਂ ਟਰਾਲੀਆਂ ਸੜਕ ਤੇ ਹੀ ਚਾਰ ਸਿੱਟ ਕੇ ਤੁਰੇ ਆਉਂਦੇ ਸੀ।
ਕਾਰਨ ਬਈ ਐਂ ਕਿਉਂ?
ਕਾਰਨ ਇਹ ਸੀਗਾ ਵੀ ਉਹਨਾਂ ਨੂੰ ਪਤਾ ਹੀ ਨਹੀਂ ਸੀ ਲੱਗਦਾ ਵੀ ਕਿਹੜੇ ਪਿੰਡ ਦਈਏ। ਜਿਹੜੇ ਪਿੰਡੋਂ ਜਾਣਾ ਚਾਹੁੰਦੇ ਸੀ, ਕਈ ਵਾਰੀ ਤਾਂ ਰਸਤਾ ਬੰਦ ਹੈ, ਕਈ ਵਾਰੀ ਆਪਣੇ ਬੰਦੇ ਉਹਨਾਂ ਨਾਲ ਲੜਨ ਲੱਗ ਜਾਂਦੇ ਸੀ ਜਿਹੜੇ ਉਹ ਖੋਹਣ ਪੈਂਦੇ ਆ। ਇੱਕ ਹੋਰ ਬੰਦਾ ਮਹਿੰਦਰ ਸਿੰਘ ਦਾਨਗੜ੍ਹ, ਤੇ ਉਹ ਵੀ ਸਮਾਜ ਸੇਵੀ ਬੰਦੇ ਨੇ, ਤੇ ਉਹ ਸਾਨੂੰ ਮਿਲ ਗਿਆ। ਤੇ ਉੱਥੇ ਜਦੋਂ ਮਿਲਿਆ ਤੇ ਉਹ ਬੰਦੇ ਚਾਰ ਦਾ ਮਤਲਬ ਲੈ ਕੇ ਗਏ ਸੀਗੇ ਟਰਾਲਾ, ਤੇ ਉਹ ਬੰਦੇ ਨੇ ਫਿਰ ਉਸੇ ਟਾਈਮ ਹੀ ਉਹਨਾਂ ਨੂੰ ਫੋਨ ਕਰਕੇ ਭੇਜ ਟਰਾਲੀ ਨੂੰ ਕਿਹਾ ਵੀ ਉੱਥੇ ਚਾਰ ਦੇ ਕੇ ਆਓ, ਤੇ ਉਹ ਕੁਦਰਤੀ ਅਸੀਂ ਉੱਥੇ ਪਹੁੰਚ ਗਏ, ਤਾਂ ਕਰਕੇ ਉਹਨਾਂ ਨੂੰ ਚਾਰ ਮਿਲ ਗਿਆ। ਤੇ ਨਹੀਂ ਹਰ ਇੱਕ ਬੰਦਾ ਸੋਚਦਾ ਬਾਈ ਵੀ ਜਦੋਂ ਟਰਾਲੂ ਹੀ ਨਹੀਂ ਜਾਂਦੀ, ਚੱਲ ਆਪਾਂ ਮੁੜ ਚੱਲੋ ਪਿੱਛੇ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ਨਿਊਜ਼ ਓਕੇ ਦੇ ਨਾਲ ਤੇ ਮੈਂ ਤੁਹਾਡੇ ਨਾਲ ਸ਼ਸ਼ੀ ਭਦੌੜ। ਸਾਥੀਓ, ਮੇਰੇ ਨਾਲ ਨੇ ਬਾਈ ਗੁਰਬਖਸ਼ ਸਿੰਘ ਜੀ, ਤੇ ਬਾਈ ਹੁਣੀ ਗਏ ਸੀ ਹੁਣੀ ਹੜ੍ਹ ਪੀੜਤਾਂ ਦੀ ਮਦਦ ਦੇ ਲਈ, ਸੇਵਾ ਦੇ ਲਈ, ਹਨਾ। ਲਗਾਤਾਰ ਪਹਿਲਾਂ ਵੀ ਜਾਂਦੇ ਰਹਿੰਦੇ ਆ, ਹੁਣ ਫੇਰ ਇਹ ਜਾ ਕੇ ਆਏ ਆ। ਉੱਥੋਂ ਉੱਥੇ ਇਹਨਾਂ ਨੇ ਕਿਹੋ ਜਿਹੇ ਹਾਲਾਤ ਦੇਖੇ, ਕੀ ਉੱਥੋਂ ਦਾ ਮਾਹੌਲ ਆ, ਉਹ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆ ਤੇ ਆਪਾਂ ਇਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਆ ਵੀ ਕੀ ਮਾਹੌਲ ਆ, ਅੱਜ ਦੀ ਸਥਿਤੀ ਕੀ ਹੈਗੀ ਉੱਥੇ ਹੜ੍ਹ ਦੇ ਜਿਹੜੇ ਹੜ੍ਹ ਪੀੜਤ ਖੇਤਰ ਆ ਉਹਨਾਂ ਦੀ ਸਥਿਤੀ ਕੀ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਅੱਛਾ ਬਾਈ, ਤੁਸੀਂ ਹੜ੍ਹ ਪੀੜਤਾਂ ਦੀ ਸੇਵਾ ਲਈ ਗਏ ਸੀ ਹਨਾ, ਕਿਵੇਂ ਦਾ ਮਾਹੌਲ ਆ ਉੱਥੇ ਹੁਣ ਇਸ ਘੜੀ?
ਹੜ੍ਹ ਪੀੜਤਾਂ ਦਾ ਇਸ ਤਰ੍ਹਾਂ ਜੀ, ਜਦੋਂ ਮਤਲਬ ਕਿ ਬੰਨ ਟੁੱਟੇ, ਇਧਰੋਂ ਸਤਲੁਜ ਦਰਿਆ ਦਾ ਬੰਨ ਟੁੱਟ ਗਿਆ, ਉਧਰੋਂ ਰਾਵੀ ਦਾ ਵੀ ਟੁੱਟ ਗਿਆ।
ਹੂੰ
ਤੇ ਜਦੋਂ ਲੋਕਾਂ ਨੂੰ ਪਤਾ ਲੱਗਿਆ, ਕਿਉਂਕਿ ਆਪਾਂ ਨੂੰ ਪਤਾ ਹੀ ਹੈਗਾ ਵੀ ਆਪਣੇ ਪੰਜਾਬੀਆਂ ਦੇ ਵਿੱਚ ਹਮਦਰਦੀ ਬਹੁਤ ਹੈ, ਤੇ ਜਦੋਂ ਵੀ ਕਿਸੇ ਤੇ ਕੋਈ ਨੌਬਤ ਆਉਂਦੀ ਆ ਨਾਲ ਖੜਦੇ ਆ ਹਨਾ।
ਹੂੰ
ਤੇ ਗੁਰਬਾਣੀ ਵੀ ਕਹਿੰਦੀ ਆ ਵੀ ਜੋ ਨਰ ਦੁੱਖ ਮੈਂ ਦੁੱਖ ਨਹੀਂ ਮੰਨਣਾ, ਠੀਕ ਆ ਨਾ, ਵੀ ਦੂਜੇ ਦੇ ਦੁੱਖ ਨੂੰ ਵੀ ਆਪਣਾ ਦੁੱਖ ਹੀ ਸਮਝੋ, ਵੀ ਉਹਨਾਂ ਤੇ ਨੌਬਤ ਆਈ ਆ ਤਾਂ ਆਪਣੇ ਤੇ ਨੌਬਤ ਆਈ ਆ ਹਨਾ।
ਹੂੰ
ਜਦੋਂ ਲੋਕਾਂ ਨੂੰ ਪਤਾ ਲੱਗਿਆ ਤਾਂ ਦੂਸਰੇ ਦਿਨ ਹੀ ਪਿੰਡਾਂ ਦੇ ਵਿੱਚ ਹੋਕੇ ਆਉਣੇ ਸ਼ੁਰੂ ਹੋ ਗਏ ਵੀ ਭਾਈ ਜੋ ਵੀ ਰਾਸ਼ਨ ਆਪਣਾ ਚਾਰ ਪਸ਼ੂਆਂ ਨੂੰ ਪਾਉਣ ਵਾਲਾ, ਦਾਲਾਂ, ਜੋ ਵੀ ਮਤਲਬ ਉਹਨਾਂ ਨੂੰ ਲੋੜ ਸੀਗੀ, ਵੀ ਉਹਦੇ ਵਾਸਤੇ ਜਿਹੜੇ ਪਿੰਡ ਦੇ ਕੁਛ ਜ਼ਿੰਮੇਵਾਰ ਬੰਦੇ ਹੁੰਦੇ ਨੇ, ਹਮਦਰਦੀ ਰੱਖਦੇ ਨੇ, ਉਹਨਾਂ ਨੇ ਇਕੱਠੇ ਕਰਨੇ ਸ਼ੁਰੂ ਕਰਤੇ।
ਹੂੰ
ਸਾਡੇ ਪਿੰਡ ਦੇ ਵਿੱਚੋਂ ਪਹਿਲਾਂ ਵੀ ਚਾਰ ਟਰਾਲੀਆਂ ਥੋੜ੍ਹੇ ਦਿਨ ਪਹਿਲਾਂ ਰਾਸ਼ਨ ਦੀਆਂ ਦੇ ਕੇ ਆਏ ਆ ਉੱਥੇ। ਤੇ ਅਸੀਂ ਵੀ ਤੁਹਾਨੂੰ ਪਤਾ ਆਪਣੀ ਸੰਸਥਾ ਵੀ ਕਹਿੰਦੀ ਵੀ ਆਪਣਾ ਹੱਕ ਬਣਦਾ ਹੈ। ਤਾਂ ਉੱਥੇ ਪਤਾ ਲੱਗਿਆ, ਕਹਿੰਦੇ ਜਦੋਂ ਘਰਾਂ ਦੇ ਵਿੱਚ ਪਾਣੀ ਵੜ ਗਿਆ ਤੇ ਸਾਨੂੰ ਕਹਿੰਦੇ ਵੀ ਤੁਸੀਂ ਗੱਦੇ ਜਿਹੜੇ ਹੁੰਦੇ ਆ ਵੀ ਉਹ ਦੇ ਕੇ ਆਓ ਤੇ ਨਾਲੇ ਤੁਸੀਂ ਪਤਾ ਕਰਕੇ ਆਇਓ ਵੀ ਉਹਨਾਂ ਨੂੰ ਹੋਰ ਕੀ ਚੀਜ਼ ਦੀ ਲੋੜ ਆ।
ਹੂੰ ਹੂੰ
ਤਾਂ ਗੱਲ ਇਉਂ ਆਉਂਦੀ ਆ ਵੀ ਇੱਥੋਂ ਤਕਰੀਬਨ ਆਪਣੇ ਪਿੰਡ ਤੋਂ ਉਹ ਦੋ ਸਵਾ ਦੋ ਸੌ ਕਿਲੋਮੀਟਰ ਹੈ ਜਿੱਥੇ ਮਤਲਬ ਉਹ ਰਵਿਦਾਸ ਪਿੰਡ ਹੈ।
ਹੂੰ
ਅਸੀਂ ਗਏ ਰਵਿਦਾਸ ਪਿੰਡ ਤੇ ਉਦੋਂ ਬਾਅਦ ਇੱਕ ਪਿੰਡ ਦਾ ਨਾਂ ਸੀ ਪਸੀਆ, ਸ਼ਾਇਦ ਪਸੀਆ, ਤੇ ਇੱਕ ਪਿੰਡ ਦਾ ਨਾਂ ਸੀ ਮਾਸੀਵਾਲ, ਤੇ ਇੱਕ ਦੋ ਪਿੰਡ ਹੋਰ ਸੀਗੇ, ਉਹਨਾਂ ਦਾ ਮੈਨੂੰ ਨਾਂ ਨਹੀਂ ਚੇਤੇ ਹੈਗਾ, ਕਿਉਂਕਿ ਆਪਾਂ ਨੂੰ ਐਡੀ ਦੂਰ ਪਤਾ ਵੀ ਨਹੀਂ ਲੱਗਦਾ ਵੀ ਕਿਹੜਾ ਪਿੰਡ ਕਿੱਧਰ ਆ। ਤੇ ਕੁਛ ਦਰਿਆ ਟੁੱਟਣ ਕਰਕੇ ਰਸਤੇ ਵੀ ਬੰਦ ਹੋ ਗਏ, ਕੁਛ ਰਸਤੇ ਡੁੱਬ ਗਏ, ਕੁਛ ਰਸਤੇ ਟੁੱਟ ਗਏ। ਤੇ ਜਦੋਂ ਮਤਲਬ ਅਸੀਂ ਉੱਥੇ ਪਹੁੰਚੇ ਤੇ ਸਾਨੂੰ ਉੱਥੇ ਗਾਈਡ ਕਰਨ ਵਾਲਾ ਕੋਈ ਨਹੀਂ ਸੀਗਾ ਵੀ ਕਿਹੜੇ ਪਿੰਡ ਕਿੰਨਾ ਨੁਕਸਾਨ ਆ, ਕਿਹੜੇ ਪਿੰਡ ਕਿੰਨਾ ਰਾਸ਼ਨ ਪਹੁੰਚ ਗਿਆ ਜਾਂ ਕਿਹੜੇ ਪਿੰਡ ਲੋੜ ਹੈ। ਤੇ ਉੱਥੇ ਜਿਹੜੇ ਮਤਲਬ ਜਗਾੜੀ ਬੰਦੇ ਕਹਿ ਸਕਦੇ ਆ ਆਪਾਂ, ਉਹਨਾਂ ਦੇ ਮੋਟਰਸਾਈਕਲ, ਰੇਹੜੀਆਂ, ਜੋ ਵੀ ਉਹਨਾਂ ਕੋਲੇ ਸਾਧਨ ਸੀਗੇ, ਉਹ ਲੈ ਕੇ ਆ ਕੇ ਯਾਨੀ ਕਿ ਉਹ ਬੰਦੇ ਨੂੰ ਗੁੰਮਰਾਹ ਕਰ ਦਿੰਦੇ ਸੀਗੇ ਵੀ ਤੁਸੀਂ ਇਸ ਪਿੰਡ 'ਚ ਚੱਲੋ ਯਾਰ, ਇੱਧਰ ਆਓ ਤੇ ਉੱਥੇ ਜ਼ਿਆਦਾ ਨੁਕਸਾਨ ਆ। ਜਦੋਂ ਕਈ ਵਾਰੀ ਉਹਨਾਂ ਦਾ ਮਤਲਬ ਕਿਹਾ ਹੋਇਆ ਸੁਣ ਕੇ ਬੰਦਾ ਸੋਚਦਾ ਸੀ ਵੀ ਯਾਰ ਵਾਕਈ ਇਹ ਭੋਲੇ ਜੇ ਮੂੰਹ ਨਾਲ ਕਹਿੰਦੇ ਆ ਵੀ ਸਾਡੇ ਜ਼ਿਆਦਾ ਨੁਕਸਾਨ ਆ ਤੇ ਆਪਾਂ ਇੱਧਰ ਜਾਈਏ ਤੇ ਆਪਾਂ ਇਹਨਾਂ ਦੀ ਸੇਵਾ ਕਰੀਏ। ਜਦੋਂ ਉਹਨਾਂ ਦੀਆਂ ਬਸਤੀਆਂ ਦੇ ਵਿੱਚ ਕੋਈ ਸਾਧਨ ਲੈ ਜਾਂਦਾ ਸੀ, ਉਹ ਚਾਲੀ ਚਾਲੀ ਪੰਜਾਹ ਪੰਜਾਹ ਬੰਦੇ ਇੱਕ ਟਰਾਲੀ ਨੂੰ ਟੁੱਟ ਕੇ ਪੈ ਜਾਂਦੇ ਸੀ। ਟਰਾਲੀ ਦੇ ਉੱਤੇ ਤਾਂ ਬੰਦੇ ਪੰਜ ਸੱਤ ਹੀ ਹੁੰਦੇ ਨੇ ਤੇ ਉਹ ਜ਼ਬਰਦਸਤੀ ਟਰਾਲੀਆਂ ਦੇ ਉੱਤੋਂ ਸਮਾਨ ਜਿਹੜਾ ਸੀਗਾ ਉਹ ਖੋਹ ਲੈਂਦੇ ਸੀ। ਉਹ ਕੁਛ ਸਾਡੇ ਨਾਲ ਵੀ ਹੋਇਆ, ਸਾਡੇ ਕੋਲੇ ਵੀਡੀਓ ਵੀ ਆ। ਸਾਡੇ ਨਾਲ ਦੋ ਤਿੰਨ ਮੁੰਡੇ ਹੋਰ ਵੀ ਸੀ ਪਿੰਡੋਂ। ਉਹ ਇੱਕ ਸਾਡੇ ਚ ਮੁੰਡਾ ਜਿਹੜਾ ਉਹ ਥੋੜਾ ਜਿਹਾ ਗਰਮ ਵੀ ਸੀ, ਉਹ ਉਹਨਾਂ ਨਾਲ ਲੜਿਆ ਵੀ, ਗਾਲੋ ਗਾਲੀ ਵੀ ਹੋਏ, ਪਰ ਉਹਨਾਂ ਨੂੰ ਕੋਈ ਪਰਵਾਹ ਨਹੀਂ ਗਾਲਾਂ ਕੌਣ ਦਿੰਦਾ, ਕੀ ਕਰਦਾ। ਤੇ ਪਰ ਉਹ ਫੇਰ ਵੀ ਸਾਡੇ ਤੋਂ ਮਤਲਬ ਚਾਲੀ ਪੰਜਾਹ ਗੱਦੇ ਖੋ ਕੇ ਲੈ ਗਏ।
ਇਸ ਵਾਰੀ ਤੁਸੀਂ ਜਿਹੜੀ ਸੇਵਾ ਲੈ ਕੇ ਗਏ ਸੀ ਉਹ ਗੱਦਿਆਂ ਦੀ ਸੇਵਾ ਲੈ ਕੇ?
ਹਾਂ, ਅਸੀਂ ਗੱਦਿਆਂ ਦੀ ਸੇਵਾ ਲੈ ਕੇ ਗਏ ਸੀਗੇ ਤੇ ਨਾਲ ਉਹਨਾਂ ਦੇ ਘਰਾਂ ਤੋਂ ਅਸੀਂ ਕਾਪੀ ਪੈਨ ਲੈ ਕੇ ਵਿਊ ਲੈਂਦੇ ਸੀ ਵੀ ਤੁਹਾਨੂੰ ਕੀ ਚਾਹੀਦਾ।
ਅੱਛਾ।
ਹਾਂ, ਹਰ ਇੱਕ ਘਰ ਤੋਂ ਲਿਖਦੇ ਸੀ ਅਸੀਂ। ਤਾਂ ਜਾਣੀ ਜ਼ਿਆਦਾਤਰ ਸਾਨੂੰ ਲੋਕਾਂ ਨੇ ਜਾਣੀ ਇਹੀ ਕਿਹਾ ਵੀ ਸਾਨੂੰ ਕਣਕ ਦਾ ਬੀਜ ਚਾਹੀਦਾ, ਡੀਏਪੀ ਚਾਹੀਦਾ ਤੇ ਵੀ ਜਾਂ ਸਾਨੂੰ ਮਤਲਬ ਤੇਲ ਦਾ ਕੋਈ ਹੱਲ ਹੋ ਜੇ ਸਾਧਨ ਦਾ, ਵੀ ਅਸੀਂ ਜਿਹੜੀ ਉਹ ਮਿੱਟੀ ਦਰਿਆ ਦੀ ਭੱਸੀ ਜੀ ਆਈ ਵੀ ਆ ਵੀ ਉਹ ਚੱਕ ਕੇ ਵਾਹਣ ਠੀਕ ਕਰ ਲਈਏ। ਪਰ ਸਾਨੂੰ ਸਭ ਤੋਂ ਵੱਡੀ ਪ੍ਰੋਬਲਮ ਇਹ ਆਈ ਕਿਉਂਕਿ ਇੱਕ ਤਾਂ ਸਾਨੂੰ ਪਿੰਡਾਂ ਦਾ ਭੇਤ ਨਹੀਂ ਸੀਗਾ ਵੀ ਨੁਕਸਾਨ ਕਿੱਥੇ ਹੋਇਆ, ਤੇ ਇੱਕ ਪ੍ਰੋਬਲਮ ਇਹ ਸੀਗੀ ਵੀ ਪ੍ਰਸ਼ਾਸਨ ਦਾ ਇੱਕ ਵੀ ਬੰਦਾ ਨਹੀਂ ਸੀਗਾ ਜਿਹੜਾ ਕੋਈ ਉੱਥੇ ਸਾਨੂੰ ਗਾਈਡ ਕਰੇ। ਮੇਰੀ ਇਹੀ ਬੇਨਤੀ ਆ ਪ੍ਰਸ਼ਾਸਨ ਨੂੰ ਵੀ ਚਲੋ ਸੇਵਾ ਤਾਂ ਲੋਕਾਂ ਨੇ ਕਰਨੀ ਆ, ਹਰ ਇੱਕ ਬੰਦਾ ਜਾਂਦਾ। ਮੇਰੇ ਖਿਆਲ ਦੇ ਵਿੱਚ ਪੰਜਾਬ ਦੇ ਵਿੱਚੋਂ ਕੋਈ ਪਿੰਡ ਨਹੀਂ ਹੋਣਾ ਜਿੱਥੋਂ ਗਏ ਨਹੀਂ। ਹਰਿਆਣੇ ਚੋਂ ਵੀ ਟਰਾਲੀਆਂ, ਯੂਪੀ ਚੋਂ ਵੀ ਆਈਆਂ। ਇੱਕ ਆਪਣੇ ਗਾਹਾਂ ਦੀ ਗਾਹਾਂ ਦੋਸਤ ਆ ਯੂਪੀ ਚੋਂ, ਤੇ ਉਹਨਾਂ ਦਾ ਵੀ ਮੈਨੂੰ ਫੋਨ ਆਇਆ ਵੀ ਅਸੀਂ ਵੀ ਆਉਣੇ ਆ, ਜਾਣੀ ਉਹ ਆਏ ਹਨਾ।
ਤੇ ਪਰ ਪ੍ਰਸ਼ਾਸਨ ਨੂੰ ਉੱਥੇ ਕੁਝ ਬੰਦਿਆਂ ਦੀ ਜ਼ਿੰਮੇਵਾਰੀ ਲਾਉਣੀ ਚਾਹੀਦੀ ਆ ਵੀ ਉਹ ਬੰਦੇ ਉੱਥੇ ਕੋਈ ਡੰਪ ਬਣੇ ਜਿੱਥੇ ਮਤਲਬ ਉੱਥੇ ਜਾ ਕੇ ਟਰਾਲੀਆਂ ਰੁਕਣ, ਉੱਥੋਂ ਟਰਾਲੀਆਂ ਉਹ ਸਿਸਟਮ ਦੇ ਹਿਸਾਬ ਦੇ ਨਾਲ ਵੀ ਆਹ ਪਿੰਡ ਨੂੰ ਆਹ ਚੀਜ਼ ਦੀ ਜ਼ਰੂਰਤ ਆ। ਤੇ ਕੁਛ ਤਾਂ ਅਸੀਂ ਨਾ ਬਈ ਐਂ ਦੇਖਿਆ ਵੀ ਚਾਰ ਵਾਲੀਆਂ ਟਰਾਲੀਆਂ ਸੜਕ ਤੇ ਹੀ ਚਾਰ ਸਿੱਟ ਕੇ ਤੁਰਿਆ ਆਉਂਦੇ ਸੀ।
ਕਾਰਨ ਬਈ ਐਂ ਕਿਉਂ ਕਰ?
ਕਾਰਨ ਇਹ ਸੀਗਾ ਵੀ ਉਹਨਾਂ ਨੂੰ ਪਤਾ ਹੀ ਨਹੀਂ ਸੀ ਲੱਗਦਾ ਵੀ ਕਿਹੜੇ ਪਿੰਡ ਦਈਏ। ਜਿਹੜੇ ਪਿੰਡੋਂ ਜਾਣਾ ਚਾਹੁੰਦੇ ਸੀ, ਕਈ ਵਾਰੀ ਤਾਂ ਰਸਤਾ ਬੰਦ ਹੈ, ਕਈ ਵਾਰੀ ਆਪਣੇ ਬੰਦੇ ਉਹਨਾਂ ਨਾਲ ਲੜਨ ਲੱਗ ਜਾਂਦੇ ਸੀ ਜਿਹੜੇ ਉਹ ਖੋਹਣ ਪੈਂਦੇ ਆ।
ਜਿਹੜੇ ਤੁਸੀਂ ਜਗਾੜੀ ਬੰਦਿਆਂ ਦੀ ਗੱਲ?
ਜਿਹੜੇ ਜਗਾੜੀ ਬੰਦੇ ਆ, ਉਹ ਜਦੋਂ ਖੋਹਣ ਪੈਂਦੇ ਸੀਗੇ, ਉਹ ਜਿਹੜੇ ਬੰਦੇ ਨੇ ਨਾ ਬਈ, ਉਹਨਾਂ ਕੋਲੇ ਮੇਰੇ ਖਿਆਲ ਦੇ ਵਿੱਚ ਅੰਦਾਜ਼ਾ ਮੇਰਾ ਐਸਟੀਮੇਟ ਆ, ਕਲੀਅਰ ਨਹੀਂ, ਵੀ ਉਹਨਾਂ ਕੋਲੇ ਪਸ਼ੂ ਵੀ ਹੈ ਨਹੀਂਗਾ, ਤੇ ਉਹ ਚੀਜ਼ਾਂ ਖੋਹ ਖੋਹ ਕੇ ਹੋ ਸਕਦਾ ਵੀ ਗਾਹਾਂ ਵੇਚਣ ਦੀ ਕੋਸ਼ਿਸ਼ ਕਰਦੇ ਹੋਣ। ਜਦੋਂ ਆਪਣੇ ਬੰਦਿਆਂ ਨੂੰ ਪਤਾ ਲੱਗਦਾ ਸੀ, ਆਪਣੇ ਲੋਕ ਜਜ਼ਬਾਤੀ ਨੇ, ਪਿੱਲਰ ਵੀ ਛੇਤੀ ਜਾਂਦੇ ਨੇ ਤੇ ਲੜਨ ਵੀ ਛੇਤੀ ਲੱਗ ਜਾਂਦੇ ਨੇ। ਜਦੋਂ ਆਪਣੇ ਬੰਦਿਆਂ ਨੂੰ ਪਤਾ ਲੱਗਦਾ ਸੀਗਾ ਵੀ ਉਹ ਚੀਜ਼ਾਂ ਖੋਹੰਦੇ ਨੇ ਜਾਂ ਇਹ ਵੇਚਣਗੇ, ਆਪਣੇ ਬੰਦੇ ਗੁੱਸੇ 'ਚ ਟਰਾਲੀਆਂ ਮੋੜ ਲਿਆਉਂਦੇ ਸੀਗੇ। ਜਾਣੀ ਕਿ ਮੰਤਕ ਇੱਕ ਸ਼ਾਇਦ ਅਜਨਾਲਾ, ਸ਼ਾਇਦ ਅਜਨਾਲਾ ਹੀ ਸੀਗਾ ਪਿੰਡ ਦਾ ਨਾਂ, ਉਰੇ ਆਇਆ ਬਾਬਾ ਕਸਬਾ ਜਿਹਾ ਸੀਗਾ ਆਪਣੇ ਭਦੌੜ ਵਰਗਾ। ਅਜਨਾਲੇ ਤੋਂ ਲੈ ਕੇ ਰਵਿਦਾਸ ਤੱਕ ਬਾਹਲਾ ਤਾਂ ਨਹੀਂ ਮੈਨੂੰ ਪਤਾ, ਪੰਦਰਾਂ ਕਿਲੋਮੀਟਰ ਦਾ ਫਾਸਲਾ ਹੋਣਾ ਮੇਰੇ ਖਿਆਲ ਦੇ ਵਿੱਚ। ਤੇ ਉਹ ਪੰਦਰਾਂ ਕਿਲੋਮੀਟਰ ਦੇ ਵਿੱਚ ਜਾਣੀ ਕਿ ਮਤਲਬ ਪੰਜਾਹ ਟਰਾਲੀਆਂ ਸਾਨੂੰ ਲਈਆਂ ਹੋਈਆਂ ਮਿਲੀਆਂ, ਕਿਤੇ ਤੂੜੀ ਤੇ ਕਿਤੇ ਅਚਾਰ ਵਾਲੀਆਂ, ਵੀ ਉੱਥੇ ਸਿੱਟਦੀਆਂ, ਉੱਥੇ ਸਿੱਟਦੀਆਂ, ਇਸ ਤਰ੍ਹਾਂ ਕਰਕੇ ਜਾਣੀ ਮਤਲਬ ਉਹ ਸਿੱਟ ਕੇ ਤੁਰਿਆ ਆਉਂਦੇ ਸੀ। ਵੀ ਜਾਣੀ ਇਹਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਬਣਦੀ ਹੈਗੀ ਵੀ ਪ੍ਰਸ਼ਾਸਨ ਜਿਹੜੇ ਇਧਰੋਂ ਗਏ ਹੋਏ ਬੰਦੇ ਨੇ, ਕਿਉਂਕਿ ਉਹ ਤਾਂ ਅਣਜਾਣ ਹੁੰਦੇ ਨੇ ਉਹਨਾਂ ਪਿੰਡਾਂ ਚੋਂ, ਉਹਨਾਂ ਨੂੰ ਰਾਹਾਂ ਦਾ ਵੀ ਨਹੀਂ ਪਤਾ ਹੁੰਦਾ, ਤੇ ਬਾਕੀ ਨਵਾਂ ਬੰਦਾ ਇਹ ਸੋਚਦਾ ਵੀ ਯਾਰ ਕਿਸੇ ਮਾੜੇ ਰਸਤੇ 'ਚ ਟਰਾਲੀ ਵਾੜਾਂਗੇ ਤੇ ਇੱਥੇ ਖੁੱਭ ਗਈ ਤੇ ਕਿਸੇ ਨੇ ਕੱਢਣ ਵੀ ਨਹੀਂ ਆਉਣਾ। ਲੋਕ ਕੱਢਦੇ ਵੀ ਘੱਟ ਨੇ ਤੇ ਕੁਛ ਉਹ ਫਸੇ ਬੈਠੇ ਨੇ ਆਪੋ ਆਪਣੇ ਘਰਾਂ 'ਚ। ਆਪਣੇ ਜਿਵੇਂ ਕੱਲੇ ਕੱਲੇ ਘਰ ਨੂੰ ਕਹਿੰਦੇ ਆ, ਤੇ ਉਹ ਡੇਰਾ ਕਹਿੰਦੇ ਸੀ ਬਾਈ ਘਰਾਂ ਨੂੰ ਵੀ ਡੇਰਿਆਂ ਦੇ ਵਿੱਚ ਜਾਓ ਤੁਸੀਂ। ਤੇ ਪਹਿਲਾਂ ਸਾਨੂੰ ਸਮਝ ਹੀ ਨਾ ਆਈ ਵੀ ਡੇਰਾ ਕਹਿੰਦੇ ਕਾਸ ਨੂੰ। ਆਪਣੇ ਤਾਂ ਮਤਲਬ ਅਗਲਾ ਕਹਿੰਦਾ ਉਧਰ ਚਾਰ ਘਰ ਆ ਹਨਾ, ਤੇ ਇੱਧਰ ਚਾਰ ਘਰ ਨੇ ਵੀ ਜਾਂ ਕੋਠੇ ਕਾਠੇ ਇਸ ਤਰ੍ਹਾਂ। ਤੇ ਉਹ ਜਦੋਂ ਉਹਨਾਂ ਨੇ ਡੇਰਾ ਕਿਹਾ ਤੇ ਪਹਿਲਾਂ ਸਾਨੂੰ ਸਮਝ ਹੀ ਨਾ ਆਈ। ਫਿਰ ਸਾਡੇ ਕੋਲੇ ਗੱਡੀਆਂ ਵੀ ਸੀ ਦੋ ਨਾਲ, ਅਸੀਂ ਗੱਡੀਆਂ ਤੇ ਫਿਰ ਦੇਖ ਕੇ ਆਏ ਵੀ ਇਹ ਘਰਾਂ ਨੂੰ ਡੇਰਾ ਕਹਿੰਦੇ ਆ। ਤਾਂ ਦੇਖਿਆ ਕੁਛ ਏਰੀਏ ਦੇ ਵਿੱਚ ਸਾਥੋਂ ਨਾ ਗੱਡੀਆਂ ਗਈਆਂ ਤੇ ਨਾ ਟਰਾਲੀਆਂ ਗਈਆਂ, ਤੇ ਉਹ ਏਰੀਏ 'ਚ ਫਿਰ ਅਸੀਂ ਵਾਪਸ ਮੁੜ ਆਏ। ਤੇ ਫਿਰ ਉਹ ਗਾਹਾਂ ਦੀ ਗਾਹਾਂ ਸੰਪਰਕ ਕਰਕੇ ਕੋਸ਼ਿਸ਼ ਤਾਂ ਕਰੀ ਵੀ ਜਿਹੜੇ ਬੰਦਿਆਂ ਨੂੰ ਲੋੜ ਆ ਵੀ ਅਸੀਂ ਦੇ ਕੇ ਆਈਏ, ਪਰ ਜੇ ਪ੍ਰਸ਼ਾਸਨ ਦਾ ਕੋਈ ਬੰਦਾ ਉੱਥੇ ਜ਼ਿੰਮੇਵਾਰ ਬਿਠਾਇਆ ਹੁੰਦਾ ਤਾਂ ਬਹੁਤ ਸੌਖਾ ਹੋ ਜਾਣਾ ਸੀ ਬਾਈ।
ਅੱਛਾ, ਜਦੋਂ ਜ਼ਰੂਰਤਮੰਦਾਂ ਦੀ ਗੱਲ ਕਰਦੇ ਹੋ, ਜ਼ਰੂਰਤਮੰਦਾਂ ਤੱਕ ਪਹੁੰਚ ਰਿਹਾ ਰਾਸ਼ਨ ਜੀ ਉੱਥੇ?
ਜ਼ਰੂਰ।
ਰਾਸ਼ਨ ਜਾਂ ਬਾਕੀ ਸਮਾਨ ਆ ਜਿਹੜਾ?
ਜ਼ਰੂਰਤਮੰਦਾਂ ਲਈ ਪਹੁੰਚ ਤਾਂ ਰਿਹਾ ਹੈ, ਪਰ ਜਿੰਨਾ ਚਾਹੀਦਾ ਓਨਾ ਨਹੀਂ ਪਹੁੰਚ ਰਿਹਾ, ਕਿਉਂਕਿ ਉਹਨਾਂ ਕੋਲੇ ਪਸ਼ੂ ਬਾਈ ਕਾਫੀ ਰੱਖੇ ਹੋਏ ਨੇ ਉਹਨਾਂ ਲੋਕਾਂ ਕੋਲੇ। ਇੱਕ ਘਰੇ ਅਸੀਂ ਗਏ, ਮਤਲਬ ਗਏ ਤਾਂ ਬੜੇ ਔਖੇ, ਰਾਹ ਬਹੁਤ ਖਰਾਬ ਸੀਗਾ ਤੇ ਗੱਡੀਆਂ ਤਾਂ ਉੱਥੇ ਗਈਆਂ ਨਹੀਂ, ਫਿਰ ਅਸੀਂ ਕੱਲੀ ਟਰਾਲੀ ਤੇ ਗਏ, ਟਰੈਕਟਰ ਵੀ ਮਸਾਂ ਹੀ ਲੰਘਿਆ। ਤੇ ਉਹ ਜਦੋਂ ਜਾ ਕੇ ਦੇਖਿਆ ਤੇ ਉਹਦੇ ਕੋਲੇ ਬਾਈ ਪੱਚੀ ਤੀਹ ਪਸ਼ੂ ਘਰ ਕੋਲੇ, ਤੇ ਉਹ ਕਹਿੰਦੇ ਯਾਰ ਸਾਡੇ ਕੋਲੇ ਪੱਠਿਆਂ ਦਾ ਕੋਈ ਇੰਤਜ਼ਾਮ ਨਹੀਂਗਾ।
ਵੀ ਫਿਰ ਉਹ ਸਾਡੇ ਨਾਲ ਮਤਲਬ ਇੱਕ ਹੋਰ ਬੰਦਾ ਮਹਿੰਦਰ ਸਿੰਘ ਦਾਨਗੜ੍ਹ, ਤੇ ਉਹ ਵੀ ਸਮਾਜ ਸੇਵੀ ਬੰਦੇ ਨੇ, ਤੇ ਉਹ ਸਾਨੂੰ ਮਿਲ ਗਿਆ। ਤੇ ਉੱਥੇ ਜਦੋਂ ਮਿਲਿਆ ਤੇ ਉਹ ਬੰਦੇ ਚਾਰ ਦਾ ਮਤਲਬ ਲੈ ਕੇ ਗਏ ਸੀਗੇ ਟਰਾਲਾ, ਤੇ ਉਹ ਬੰਦੇ ਨੇ ਫਿਰ ਉਸੇ ਟਾਈਮ ਹੀ ਉਹਨਾਂ ਨੂੰ ਫੋਨ ਕਰਕੇ ਭੇਜ ਟਰਾਲੀ ਨੂੰ ਕਿਹਾ ਵੀ ਉੱਥੇ ਚਾਰ ਦੇ ਕੇ ਆਓ, ਤੇ ਉਹ ਕੁਦਰਤੀ ਅਸੀਂ ਉੱਥੇ ਪਹੁੰਚ ਗਏ, ਤਾਂ ਕਰਕੇ ਉਹਨਾਂ ਨੂੰ ਚਾਰ ਮਿਲ ਗਿਆ। ਤੇ ਨਹੀਂ ਹਰ ਇੱਕ ਬੰਦਾ ਸੋਚਦਾ ਬਾਈ ਵੀ ਜਦੋਂ ਟਰਾਲੂ ਹੀ ਨਹੀਂ ਜਾਂਦੀ, ਚੱਲ ਆਪਾਂ ਮੁੜ ਚੱਲੋ ਪਿੱਛੇ। ਪ੍ਰਸ਼ਾਸਨ ਦੀ ਇਹ ਜ਼ਿੰਮੇਵਾਰੀ ਬਣਦੀ ਆ ਵੀ, ਕਿਉਂਕਿ ਪ੍ਰਸ਼ਾਸਨ ਕੋਲੇ ਤਾਂ ਸਾਰਾ ਰਿਕਾਰਡ ਪਿਆ ਹੈ ਵੀ ਕਿਹੜੇ ਘਰ ਕੋਲੇ ਕਿੰਨਾ ਰਾਸ਼ਨ ਪਹੁੰਚ ਗਿਆ, ਕਿੰਨਾ ਕਿਹੜੇ ਨੂੰ ਚਾਹੀਦਾ, ਤੇ ਜ਼ਿੰਮੇਵਾਰੀ ਬਣਦੀ ਆ, ਕਿਉਂਕਿ ਰਾਸ਼ਨ ਵਾਲੇ ਬੰਦਿਆਂ ਨੇ ਤਾਂ ਹਲੇ ਜਾਈ ਜਾਣਾ। ਮੇਰੇ ਖਿਆਲ ਦੇ ਵਿੱਚ ਜਿੰਨਾ ਚਿਰ ਕਣਕ ਨਹੀਂ ਬੀਜੀ ਜਾਂਦੀ, ਲੋਕ ਉਨਾ ਟਾਈਮ ਜਾਣਗੇ ਹਲੇ। ਤੇ ਵੀ ਮਤਲਬ ਇਹ ਪ੍ਰਸ਼ਾਸਨ ਬੰਦੇ ਉੱਥੇ ਡਿਊਟੀਆਂ ਲਾ ਕੇ ਤੇ ਦੱਸਣ ਲੋਕਾਂ ਨੂੰ। ਤੇ
ਪ੍ਰਸ਼ਾਸਨ ਦੇ ਨਾਲ ਨਾਲ ਕੀ ਲੱਗਦਾ ਜੀ ਵੀ ਕਿਤੇ ਕਿਤੇ ਨਾ ਕਿਤੇ ਆਪਣੇ ਜਿਹੜੇ ਸਮਾਜ ਸੇਵੀ, ਜਿਹੜੇ ਸ- ਅ, ਸੇਵਾਦਾਰ ਆਪਾਂ ਜਾ ਰਹੇ ਹਾਂ, ਉਹਨਾਂ ਦੀ ਵੀ ਇੱਕ ਨੈਤਿਕ ਜ਼ਿੰਮੇਵਾਰੀ ਬਣਦੀ ਹੈ ਵੀ ਉਹ ਤਾਲਮੇਲ ਬਿਠਾ ਲੈਣ ਸਿਸਟਮ?
ਹਾਂ, ਕੁਛ ਗੱਲਾਂ ਐ ਹੁੰਦੀਆਂ ਬਾਈ, ਸੰਸਥਾਵਾਂ ਦੀਆਂ ਗੱਲਾਂ ਕੁਛ ਹੁੰਦੀਆਂ ਹੈਗੀਆਂ ਹਨਾ, ਕੁਛ ਪਿੰਡਾਂ ਵਾਲੇ ਲੋਕਾਂ ਦਾ ਥੋੜਾ ਜਿਹਾ ਜਜ਼ਬਾਤੀ ਹੋਏ ਹੁੰਦੇ ਆ, ਕਿਉਂਕਿ ਕੁਛ ਇਸ ਤਰ੍ਹਾਂ ਵੀ ਗੱਲ ਫੌ- ਅਹ ਮਤਲਬ ਫੈਲ ਗਈ ਪੂਰੇ ਵੀ ਪ੍ਰਸ਼ਾਸਨ ਕੁਛ ਵੀ ਨਹੀਂ ਕਰ ਰਿਹਾ, ਤੇ ਆਪਣੇ ਜਿਹੜੇ ਲੋਕ ਜਾਂਦੇ ਨੇ ਉਹਨਾਂ ਨੂੰ ਐਂ ਲੱਗਦਾ ਵੀ ਅਸੀਂ ਹੀ ਕਰ ਰਹੇ ਆ ਹਨਾ, ਉਹ ਪ੍ਰਸ਼ਾਸਨ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਵੀ ਨਹੀਂ ਕਰਦੇ। ਤੇ ਜੇ ਆਪਾਂ ਪ੍ਰਸ਼ਾਸਨ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕਰੀਏ, ਹੋ ਸਕਦਾ ਪ੍ਰਸ਼ਾਸਨ ਕੋਈ ਬੰਦਿਆਂ ਦੀ ਜ਼ਿੰਮੇਵਾਰੀ ਲਾਵੇ ਹਨਾ, ਤੇ ਉਹ ਬੰਦੇ ਆਪਾਂ ਨੂੰ ਗਾਈਡ ਕਰਕੇ ਉਹ ਵਧੀਆ ਢੰਗ ਦੇ ਨਾਲ ਉਹ ਮਤਲਬ ਦਿੱਤਾ ਜਾਵੇ। ਤੇ ਕੁਛ ਜਿਹੜੀਆਂ ਸੰਸਥਾਵਾਂ ਨੇ, ਸੰਸਥਾਵਾਂ ਦੀ ਕੁਛ ਮਜਬੂਰੀ ਵੀ ਲਾ ਲਓ, ਕਿਉਂਕਿ ਜਿਹੜਾ ਮਤਲਬ ਬਾਹਰ ਹੈਗੇ ਨੇ ਐਨ ਆਰ I ਨੇ, ਉਹਨਾਂ ਦਾ ਫੰਡ ਦਿੱਤਾ ਹੁੰਦਾ ਬਾਈ ਸੌ ਸੌ ਡਾਲਰ, ਪੰਜਾਹ ਪੰਜਾਹ ਡਾਲਰ, ਦਸ ਦਸ ਡਾਲਰ, ਉਹ ਸੰਸਥਾਵਾਂ ਨੇ ਉਹਨਾਂ ਨੂੰ ਦਿਖਾਉਣਾ ਹੁੰਦਾ ਹੈ ਵੀ ਅਸੀਂ ਵੰਡਿਆ। ਹੋ ਸਕਦਾ ਕੁਝ ਸੰਸਥਾਵਾਂ ਦੇ ਦਿਮਾਗ ਦੇ ਵਿੱਚ ਇਹ ਗੱਲ ਘੁੰਮਦੀ ਹੋਵੇ ਵੀ ਜੇ ਪ੍ਰਸ਼ਾਸਨ ਦੇ ਬੰਦੇ ਨਾਲ ਹੋਏ ਤਾਂ ਸ਼ਾਇਦ ਲੋਕਾਂ ਨੂੰ ਐਂ ਨਾ ਲੱਗੇ ਵੀ ਇਹ ਪ੍ਰਸ਼ਾਸਨ ਨੇ ਹੀ ਦਿੱਤਾ, ਵੀ ਸਾਡਾ ਨਾਂ ਹੀ ਨਾ ਆਵੇ। ਇਹ ਵੀ ਗੱਲ ਹੈਗੀ ਹੈਗੀ। ਤੇ ਪਰ ਉਹ ਚਲੋ ਪ੍ਰਸ਼ਾਸਨ ਦੇ ਬੰਦੇ ਨਾਲ ਲੈ ਕੇ ਆਏ, ਦੱਸ ਵੀ ਸਕਦੇ ਨੇ ਵੀ ਇਹ ਪ੍ਰਸ਼ਾਸਨ ਦੇ ਬੰਦੇ ਸਾਨੂੰ ਗਾਈਡ ਕਰਦੇ ਨੇ ਵੀ ਕਿੱਧਰ ਲੋੜ ਆ ਤੇ ਦਿੰਨੇ ਆ ਅਸੀਂ ਫਿਰ ਜਾਂ ਸਾਡੀ ਸੰਸਥਾ ਵੱਲੋਂ, ਤੇ ਹੋਣਾ ਚਾਹੀਦਾ ਮੇਰੇ ਖਿਆਲ ਦੇ ਵਿੱਚ। ਤੇ ਜਿਵੇਂ ਹੁਣ ਅਸੀਂ ਘਰਾਂ ਦੇ ਵਿੱਚ ਲਿਖ ਕੇ ਲਿਆਏ ਆ, ਤੇ ਅਸੀਂ ਜਾਣੀ ਕਿ ਮਤਲਬ ਸਾਨੂੰ ਜ਼ਿਆਦਾ ਟਾਈਮ ਇਹੀ ਤਾਂ ਹੀ ਲੱਗਿਆ ਬਾਈ, ਅਸੀਂ ਘਰਾਂ ਦੇ ਵਿੱਚ ਜਾ ਕੇ ਪਹਿਲਾਂ ਪੁੱਛਦੇ ਸੀ ਵੀ ਤੁਹਾਨੂੰ ਕੀ ਚਾਹੀਦਾ। ਟਰਾਲੀ ਸਾਡੀ ਪਿੱਛੇ ਆਉਂਦੀ ਸੀਗੀ, ਅਸੀਂ ਗੱਡੀ ਤੇ ਜਾ ਕੇ ਪੁੱਛਦੇ ਸੀ ਵੀ ਕੀ ਚਾਹੀਦਾ, ਤੇ ਲੋਕ ਦੱਸਦੇ ਸੀ। ਤੇ ਜ਼ਿਆਦਾਤਰ ਲੋਕਾਂ ਨੇ ਕਣਕ ਦੇ ਬੀਜ ਦੀ ਮੰਗ ਕਰੀ ਆ ਵੀ ਕਣਕ ਦਾ ਬੀਜ ਚਾਹੀਦਾ। ਤੇ ਦਸ ਬਾਰਾਂ ਘਰਾਂ ਨੇ ਸਾਨੂੰ ਬਾਈ ਗੱਦੇ ਲੈਣ ਤੋਂ ਵੀ ਇਨਕਾਰ ਕੀਤਾ। ਉਹ ਕਹਿੰਦੇ ਵੀ ਸਾਨੂੰ ਗੱਦਿਆਂ ਦੀ ਲੋੜ ਹੀ ਨਹੀਂ ਹੈਗੀ।
ਕਾਹਤੋਂ ਬਈ?
ਉਹ ਕਹਿੰਦੇ ਸਾਡੇ ਗੱਦੇ ਹੈਗੇ ਨੇ, ਤੇ ਕੁਛ ਘਰਾਂ ਨੇ ਬਾਈ ਵੀਡੀਓ ਤੋਂ ਇਨਕਾਰ ਕਰਿਆ। ਉਹ ਕਹਿੰਦੇ ਜੇ ਵੀਡੀਓ ਬਣਾਓਗੇ ਵੀ ਯਾਰ ਸਾਡੇ ਕੋਲੇ ਪੰਦਰਾਂ ਪੰਦਰਾਂ ਵੀਹ ਵੀਹ ਕਿੱਲੇ ਪੈਲੀ ਦੇ ਨੇ, ਸਾਡੇ ਰਿਸ਼ਤੇਦਾਰਾਂ ਕੋਲੇ ਜਾਊਗੀ, ਸਾਡੀ ਬੇਇੱਜ਼ਤੀ ਵੀ ਹੋਊਗੀ। ਤੇ ਕੁਛ ਲੋਕ ਇਸ ਗੱਲ ਦੀ ਸ਼ਰਮ ਵੀ ਮੰਨਦੇ ਨੇ। ਤੇ ਜਿਹੜੇ ਸਰਦੇ ਵਰਦੇ ਆਪਣੇ ਵੀ ਦੇਖ ਲਓ, ਜੇ ਹੁਣ ਆਪਣੇ ਵੀ ਕੋਈ ਇਦਾਂ ਦੀ ਨੌਬਤ ਆਵੇ, ਆਪਾਂ ਵੀ ਇਹ ਸੋਚਾਂਗੇ ਹਨਾ ਵੀ ਯਾਰ ਆਪਾਂ ਗੱਦਿਆਂ ਦੀ ਖਾਤਰ ਦੋ ਤਿੰਨ ਹਜ਼ਾਰ ਦੇ ਗੱਦੇ, ਪੰਜ ਹਜ਼ਾਰ ਦੇ ਗੱਦੇ ਹਨਾ, ਜਾਂ ਕੋਈ ਪੰਜ ਦਸ ਹਜ਼ਾਰ ਦੀ ਚੀਜ਼, ਅਚਾਰ ਲਾ ਲਓ ਜਾਂ ਕੋਈ ਹੋਰ, ਵੀ ਇਹਦੀ ਖਾਤਰ ਯਾਰ ਆਪਣੀ ਬੇਇੱਜ਼ਤੀ ਵੀ ਜਾਂਦੀ ਆ, ਨੈੱਟ ਤੇ ਵੀਡੀਓ ਚੜ੍ਹ ਜਾਣੀ ਆ ਹਨਾ। ਤੇ ਕੁਛ ਮਜਬੂਰੀ ਵੀ ਹੁੰਦੀ ਆ, ਤੇ ਸੰਸਥਾਵਾਂ ਜਿਹੜੀਆਂ ਉਹਨਾਂ ਨੂੰ ਵੀ ਸੋਚਣਾ ਚਾਹੀਦਾ, ਉਹਨਾਂ ਦੀ ਮਜਬੂਰੀ ਦੇਖਣੀ ਚਾਹੀਦੀ ਆ। ਜ਼ਰੂਰੀ ਨਹੀਂ ਸਾਰਿਆਂ ਦੀ ਵੀਡੀਓ ਬਣਾਉਣੀ। ਚਲੋ ਕੋਈ ਲੋੜਵੰਦ ਹੁੰਦੇ ਆ, ਜਿਹੜੇ ਗਰੀਬ ਲੋਕ ਹੁੰਦੇ ਆ, ਉਹਨਾਂ ਨੂੰ ਤਾਂ ਐ ਹੁੰਦਾ ਬਾਈ ਵੀ ਚਲੋ ਜਿਹੜੀ ਸਾਨੂੰ ਲੋੜ ਆ ਉਹ ਚੀਜ਼ ਮਿਲ ਜੇ, ਬਣਾਉਂਦੇ ਆ ਵੀਡੀਓ, ਬਣਾਈ ਜਾਣਦੇ ਹਨਾ। ਕੁਛ ਬੰਦੇ ਇਦਾਂ ਦੇ ਹੁੰਦੇ ਨੇ ਸਮਝਦਾਰ ਹਨਾ, ਉਹਨਾਂ ਨੂੰ ਇਹ ਲੱਗਦਾ ਹੁੰਦਾ ਵੀ ਯਾਰ ਵੀਡੀਓ ਬਣੂਗੀ, ਪਤਾ ਨਹੀਂ ਪੂਰੀ ਦੁਨੀਆ 'ਚ ਚਲੀ ਜਾਣੀ ਆ, ਵੀ ਸਾਡੀ ਬੇਇੱਜ਼ਤੀ ਵੀ ਹੋਊਗੀ। ਚਲੋ ਸੰਸਥਾਵਾਂ ਜਿਹੜੀਆਂ ਹੈਗੀਆਂ ਉਹਨਾਂ ਦੀ ਵੀਡੀਓ ਬਣਾਉਣ ਤੋਂ ਸੰਕੋਚ ਕਰ ਲੈਣ ਹਨਾ, ਵੀ ਉਹਨਾਂ ਦਾ ਚਲੋ ਚਿਹਰਾ ਨਾ ਲੈਣ ਤੇ ਉਦਾਂ ਵੀਡੀਓ ਵੀ ਬਣ ਸਕਦੀਆਂ ਹਨਾ, ਵੀ ਆਪਦੀ ਜਿਹੜੀ ਚੀਜ਼ ਉਹਨਾਂ ਨੂੰ ਦੇਣੀ ਆ ਉਹ ਚੀਜ਼ ਦੀ ਵੀਡੀਓ ਬਣਾ ਕੇ ਵੇਰਵਾ ਦੇ ਦੇਣ ਤੇ ਉਹਨਾਂ ਨੂੰ ਥੋੜਾ ਉਹ ਮਤਲਬ ਪਾਸੇ ਰੱਖ ਸਕਦੇ ਨੇ ਹਨਾ।
ਠੀਕ। ਠੀਕ ਹੈ।
ਤੇ ਇਸ ਤਰ੍ਹਾਂ ਮੇਰੀ ਬ- ਬੇਨਤੀ ਆ ਪ੍ਰਸ਼ਾਸਨ ਨੂੰ ਵੀ ਪ੍ਰਸ਼ਾਸਨ ਜ਼ਿੰਮੇਵਾਰ ਸਮਝ ਕੇ, ਆਪਣੀ ਜ਼ਿੰਮੇਵਾਰੀ ਸਮਝ ਕੇ ਤੇ ਲੋਕਾਂ ਨੂੰ ਗਾਈਡ ਕਰਕੇ, ਕਿਉਂਕਿ ਪੰਦਰਾਂ ਵੀਹ ਦਿਨ ਹਲੇ ਹੋਰ ਸਿਸਟਮ ਚੱਲੀ ਜਾਣਾ ਇਹ। ਤੇ ਬੰਨ ਤੇ ਵੀ ਅਸੀਂ ਜਾ ਕੇ ਆਏ ਆ, ਬੰਨ ਨੂੰ ਲੱਗੀਆਂ ਹੋਈਆਂ ਸੀ ਜੇਸੀਬੀ ਮੇਰੇ ਖਿਆਲ ਦੇ ਵਿੱਚ, ਬੰਨ ਨੂੰ ਬੰਨ ਕੇ ਜਿਹੜਾ ਮਿੱਟੀ ਮੁੱਟੀ ਚੱਕ ਕੇ ਹੋਰ ਦਸ ਪੰਦਰਾਂ ਦਿਨ ਕਣਕ ਬੀਜਣ ਨੂੰ ਲੱਗਣੇ ਆ। ਅਸੀਂ ਪੰਦਰਾਂ ਕੁ ਦਿਨਾਂ ਤੱਕ ਫੇਰ ਵੀ ਜਾਵਾਂਗੇ, ਕੋਸ਼ਿਸ਼ ਕਰਾਂਗੇ ਪ੍ਰਸ਼ਾਸਨ ਦੇ ਨਾਲ ਸੰਪਰਕ ਕਰਨ ਦੀ।
ਹੂੰ।
ਅਸੀਂ ਆਪਣੇ ਲੋਕਲ ਐਮਐਲਏ ਸਾਹਿਬ ਨਾਲ ਗੱਲ ਕਰਕੇ ਤੇ ਉਹ ਤੋਂ ਉੱਥੋਂ ਦਾ ਸੰਪਰਕ ਲੈ ਕੇ ਤੇ ਉਹ ਸਾਨੂੰ ਹੋ ਸਕਦਾ ਵੀ ਦੋ ਚਾਰ ਜ਼ਿੰਮੇਵਾਰ ਬੰਦੇ ਉਹ ਸਾਨੂੰ ਉਹਨਾਂ ਨਾਲ ਦੇ ਦੇਣ ਤੇ ਫਿਰ ਸਾਨੂੰ ਸੌਖਾ ਹੋ ਜਾਊਗਾ ਬਾਈ।
ਦੇ ਦੇਣ। ਠੀਕ ਹੈ ਜੀ। ਇਸ ਵੀਡੀਓ ਦੇ ਨਾਲ ਸੰਬੰਧਿਤ ਜੇ ਤੁਹਾਡੇ ਕੋਲੇ ਵੀ ਕੋਈ ਸੁਝਾਅ, ਤੁਸੀਂ ਉਹ ਵੀ ਕਮੈਂਟਾਂ ਰਾਹੀਂ ਜ਼ਰੂਰ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਤਾਂ ਕਿ ਜਿਹੜੀ ਅ, ਸੇਵਾ ਲੋੜਵੰਦਾਂ ਤੱਕ ਪਹੁੰਚ ਰਹੀ ਆ ਉਹ ਸਾਰਥਕ ਤਰੀਕੇ ਨਾਲ ਪਹੁੰਚ ਸਕੇ। ਧੰਨਵਾਦ ਸਾਥੀਓ।